ਪਰ ਅਸੀਂ ਤਾਂ ਸਿਰ ਝੁਕਾ ਕੇ ਸਾਰਾ ਕੁਝ ਹੀ ਝੋਲੀ 'ਚ ਪਾ ਲਿਆ। ਕਿਉਂ ਪਾਇਆ? ਕਿਉਂਕਿ ਐਜ਼ ਅਕਾਲੀ ਦਲ ਪ੍ਰਧਾਨ ਦਾ ਮੇਰਾ ਫਰਜ਼ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ, ਅਕਾਲ ਤਖਤ ਸਾਹਿਬ ਦੀ ਜਿਹੜੀ ਤਖਤ ਦੀ ਪੋਜੀਸ਼ਨ ਨੂੰ ਬਹਾਲ ਰੱਖਣਾ। ਉੱਥੇ ਤਾਂ ਝੂਠ ਬੋਲਣ ਵਾਲੇ ਕਿਹੋ ਜਿਹੇ ਖੜੇ ਹੋ ਗਏ। ਮੈਂ ਤਾਂ ਮੈਨੂੰ ਤਾਂ ਕਈ ਚੀਜ਼ਾਂ ਬਾਰੇ ਮੇਰੇ ਤੇ ਲਿਖਿਆ, ਮੈਂ ਮੈਨੂੰ ਤਾਂ ਪਤਾ ਹੀ ਨਹੀਂ ਸੀ, ਪਰ ਕਿਉਂਕਿ ਮੈਂ ਪ੍ਰਧਾਨ ਸੀ, ਮੈਂ ਤਾਂ ਜਦੋਂ ਸਪਸ਼ਟੀਕਰਨ ਦਿੱਤਾ, ਜਦੋਂ ਮੈਨੂੰ ਮਿਲਿਆ, ਮੈਂ ਕਿਹਾ ਜੀ ਸਿੰਘ ਸਾਹਿਬ ਜੀ ਨੂੰ ਮੈਂ ਪਹਿਲੇ ਲਿਖਿਆ ਸੀ, ਪਹਿਲੇ ਸਪਸ਼ਟੀਕਰਨ ਸੀ ਦਿੱਤਾ ਤੇ ਅਖੀਰ ਤੱਕ ਮੈਂ ਕਿਹਾ ਜੀ ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦੇ ਸਮੇਂ 'ਚ ਮੈਂ ਸ਼੍ਰੋਮਣੀ ਅਕਾਲੀ ਪਾਰਟੀ ਦੇ ਵਰਕਰ ਤੋਂ ਕੁਛ ਕੀਤਾ, ਮੈਂ ਸਾਰਾ ਕੁਛ ਹੀ ਮੁਖੀ ਹੋਣ ਦੇ ਨਾਤੇ ਮੈਂ ਆਪਣੀ ਝੋਲੀ ਪਾਈ, ਉਹੀ ਅਖੀਰ ਤੱਕ ਮੈਂ ਆਪਣਾ ਸਟੈਂਡ ਰੱਖਿਆ। ਉਹਨਾਂ ਦੀ ਕੋਈ ਨਿਸ਼ਾਨਾ ਖਤਮ ਹੋ ਜੇ ਨਾ ਖਤਮ ਹੋ ਜੇ, ਜੇ ਕੁਛ ਨਹੀਂ ਹੋਏ ਤਾਂ ਫਿਰ ਜਾਨਲੇਵਾ ਹਮਲਾ ਵੀ ਕਰਾਏ। ਹੁਣ ਕਹਿੰਦੇ ਜਿਸ ਬੰਦੇ ਨੇ ਹਮਲਾ ਕੀਤਾ, ਕਹਿੰਦੇ ਫਕਰੇ। ਇਸ ਕਰਕੇ ਮਾਘੀ ਦੀ ਕਾਨਫਰੰਸ ਹੈ, ਆਪਣਾ ਘਰ ਹੈ, ਇੱਥੋਂ ਜੰਗ ਸ਼ੁਰੂ ਹੋਣੀ ਹੈ, ਇੱਥੋਂ ਹੀ ਅਗਲੀ ਸਰਕਾਰ ਦਾ ਮੁੱਢ ਬੰਨ੍ਹਣਾ ਹੈ। ਆ ਲੜਾਈ ਤੁਹਾਡੀ ਹੈ। ਇੱਕ ਬੇਨਤੀ ਕਰਦਾ, ਉਸ ਦਿਨ ਗੱਡੀ ਬੱਸ 'ਚ ਕੋਈ ਬੰਦਾ ਬੈਠੇ ਜਿਹੜਾ ਸਿੱਧਾ ਰੈਲੀ 'ਚ ਜਾਊਗਾ ਮੇਲਾ ਦੇਖਣ, ਉਹ ਨਾ ਆਪਾਂ ਐ ਨਹੀਂ ਇਕੱਠੇ ਕਰਨੇ ਬੰਦੇ ਜਿਹਦੇ ਦੇ ਮਨ 'ਚ ਦਰਦ ਹੈ ਅਕਾਲੀ ਦਲ ਪ੍ਰਤੀ, ਵੱਡੇ ਬਾਦਲ ਸਾਹਿਬ ਪ੍ਰਤੀ ਜਿਹਦੇ ਦਰਦ ਹੈ ਨਾ, ਉਹ ਉਸ ਦਿਨ ਆਏ ਉੱਥੇ ਸਿੱਧਾ ਆਏ। ਉਹਦੇ ਬਾਅਦ ਆਪਾਂ ਦੋ ਵਜੇ ਢਾਈ ਵਜੇ ਖਤਮ ਹੋ ਜਾਣਾ, ਉਹਦੇ ਬਾਅਦ ਜੋ ਮਰਜ਼ੀ ਕਰਿਓ। ਪਰ ਇੱਕ ਆਪਣੀ ਆਦਤ ਪੈ ਗਈ ਹੈ ਕਿ ਕੋਈ ਮੇਲਾ ਦੇਖਣ ਚਲੇ ਜਾਂਦਾ, ਕੋਈ ਕੁਛ ਦੇਖਣ ਚਲ ਜਾਂਦਾ ਹੈ। ਦੇਖੋ, ਅਕਾਲੀ ਦਲ ਇਹ ਹੈ ਤੇ ਆਪਾਂ ਹੈਗੇ ਆ। ਅਕਾਲੀ ਦਲ ਖਤਮ, ਤੁਹਾਨੂੰ ਕਿਸੇ ਨੇ ਪੁੱਛਣਾ ਹੀ ਨਹੀਂ, ਰੋਲ ਜੂਗਾ ਸਾਰਾ। ਆ ਪੰਜਾਬ ਨੂੰ ਬਚਾਉਣ ਵਾਲਾ ਅਕਾਲੀ ਦਲ ਹੈ, ਪੰਜਾਬ ਨੂੰ ਬਚਾਉਣ ਵਾਲੇ ਬਾਦਲ ਸਾਹਿਬ ਸੀ। ਮੇਰੇ ਕੋਲ ਇੱਕ ਪ੍ਰੈਸ ਵਾਲਾ ਆਇਆ ਬਾਹਰੋਂ ਦਿੱਲੀੋਂ ਕਿ ਜੀ ਬਾਦਲ ਸਾਹਿਬ ਨੇ ਕੀ ਕੀਤਾ ਹੈ ਪੰਜਾਬ 'ਚ। ਮੈਂ ਕਿਹਾ ਚੰਡੀਗੜ੍ਹ ਤੋਂ ਗੱਡੀ ਫੜ ਲਾ, ਭਾਵੇਂ ਅੰਮ੍ਰਿਤਸਰ ਚਲੇ ਜਾ, ਭਾਵੇਂ ਬਠਿੰਡੇ ਚਲੇ ਜਾ, ਭਾਵੇਂ ਪਠਾਨਕੋਟ ਚਲੇ ਜਾ, ਜੋ ਕੁਝ ਦੇਖ ਰਿਹਾ ਤੂੰ ਦੇਖੀ ਲਿਆ। ਦਸ ਸਾਲ ਕੀ ਹੋਇਆ? ਦਸ ਸਾਲ ਖਰਾਬ ਹੋ ਗਿਆ ਆਪਣੇ।
ਹਾਂ।
ਤੇ ਹੁਣ ਨਵੀਂ ਸਾਜ਼ਿਸ਼ ਚੱਲ ਗਈ, ਹੋਰ ਬੰਦਾ ਨੂੰ ਪਾਰਟੀ
ਖੜ ਜਾ ਅੱਧਾ ਘੰਟਾ ਯਾਰ, ਮੈਂ ਕਰਦਾ।
ਅੰਮ੍ਰਿਤਪਾਲ ਕਹਿੰਦੇ ਹੁਣ ਨਵੀਂ ਬਣਾਊਗਾ। ਕਿਉਂ? ਉਹਨਾਂ ਨੂੰ ਪਤਾ ਹੈ ਕਿ ਅਕਾਲੀ ਦਲ ਨੂੰ ਖਤਮ ਕਰਦੇ ਹੋ, ਇੱਕ ਨਵਾਂ ਕੁਛ। ਬਾਦਲ ਸਾਹਿਬ ਤਾਂ ਸੋਲਾਂ ਸਾਲ ਐਨਐਸਏ ਚ ਜੇਲ੍ਹ ਚ ਰਹੇ, ਤੂੰ ਤਾਂ ਕਿਤੇ ਨਹੀਂ ਕਿਹਾ ਉਹਨਾਂ ਨੇ ਕਿ ਮੈਨੂੰ ਵੀ ਛੱਡ ਦਿਓ ਬਾਹਰ।
ਸਾਲ ਚ ਚੀਕਾਂ ਨਿਕਲੀਆਂ ਪਈਆਂ। ਕਿਸੇ ਨੂੰ ਪਿਛੋਕੜ ਪਤਾ ਕਿੱਥੋਂ ਆਏ ਆ, ਕੀ ਕਰਦੇ ਰਹੇ ਆ? ਤੇ ਬਾਲ ਹੀ ਨਹੀਂ ਹੁੰਦੇ ਸੀ, ਭਰਾ ਸਕਾ ਨਸ਼ੇ ਚ ਅੰਦਰ ਹਲੇ, ਤੇ ਆਪਾਂ ਇਮੋਸ਼ਨਲ ਹੋ ਜਾਂਦੇ। ਜੇ ਇਮੋਸ਼ਨਲ ਹੋਣਾ ਹੈ ਤੇ ਅਕਾਲੀ ਦਲ ਵਾਸਤੇ ਹੋ ਇਮੋਸ਼ਨਲ। ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ, ਇੱਕ ਸੌ ਚਾਰ ਸਾਲ ਦਾ ਇਤਿਹਾਸ ਹੈ, ਇੱਕ ਸੌ ਚਾਰ ਸਾਲ ਤੁਹਾਡੇ ਨਾਲ ਮੋਢਾ ਨਾਲ ਮੋਢਾ ਖੜਨ ਵਾਲੀ ਪਾਰਟੀ ਹੈ, ਇੱਕ ਸੌ ਚਾਰ ਸਾਲ ਤੁਹਾਡੇ ਦੁੱਖ ਸੁੱਖ ਦਾ ਸਾਥੀ ਹੈ। ਜੇ ਇੱਕ ਸੌ ਚਾਰ ਸਾਲ ਵਾਲੀ ਸਾਨੂੰ ਛੱਡ ਕੇ ਇੱਕ ਸਾਲ ਵਾਲੀ ਜਾਓਗੇ ਤੇ ਫਿਰ ਕੋਈ ਹੋਈ ਆ ਆਪਾਂ ਬਰਬਾਦ ਕਰਦੇ, ਝਾੜੂ ਝਾੜੂ ਜਾਂ ਕਹਿੰਦੇ ਨਵਾਂ ਮੌਕਾ ਦੇ ਦੇ। ਸੋ ਮੈਂ ਤੁਹਾਡੇ ਤੇ ਜ਼ਿਆਦਾ ਆਸ ਕਰਦਾ, ਕਿਉਂਕਿ ਲੰਬੀ ਹਲਕੇ ਤੋਂ ਇੱਥੋਂ ਸਾਡੀ ਤਾਕਤ ਸ਼ੁਰੂ ਹੁੰਦੀ ਹੈ, ਇੱਥੋਂ ਇੱਥੋਂ ਤੇ ਉਸ ਦਿਨ ਘੱਟ ਤੋਂ ਘੱਟ ਚਾਰ ਪੰਜ ਹਜ਼ਾਰ ਬੰਦਾ ਉੱਥੇ ਮਾਘੀ ਦੇ ਮੇਲੇ ਤੇ ਪਹੁੰਚਣਾ ਹੀ ਪਹੁੰਚਣਾ, ਤੇ ਅਖੀਰ ਤੱਕ ਜਿੰਨਾ ਹੁੰਦਾ ਉੱਠਣਾ ਨਹੀਂ। ਕੈਮੋ।
ਸਤਿ ਸ੍ਰੀ ਅਕਾਲ।
ਸੋ ਦੋਨੋਂ ਫੰਕਸ਼ਨਾਂ 'ਚ ਤੁਸੀਂ ਹਿੱਸਾ ਲੈਣਾ ਤੇ ਮਾਘੀ ਦੇ ਬਾਅਦ ਫਿਰ ਮੈਦਾਨੇ ਜੰਗ 'ਚ ਤੇ ਝਾੜੂ ਵਾਲੇ ਕਾਂਗਰਸੀ ਜਿਹੜਾ ਵੀ ਆਏ ਜੇ ਬਾਈਲਾਸ ਤੱਕ ਉਹਨਾਂ ਨੂੰ ਥੱਲੇ ਵਾਹੀ ਜਾਵਾਂਗੇ ਤੇ ਤੁਹਾਡੀ ਸਰਕਾਰ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।